ਬਿਲਕੁਲ, ਅ, ਜਿਹੜਾ ਤੁਸੀਂ ਮਹਿਲਾਵਾਂ ਦੀ ਗਰੰਟੀ ਦੀ ਗੱਲ ਕੀਤੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜ ਗਰੰਟੀਆਂ ਦਿੱਤੀਆਂ ਸੀ। ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜ ਗਰੰਟੀਆਂ ਦਿੱਤੀਆਂ ਔਰ ਪੰਜਾਬ ਦੇ ਲੋਕਾਂ ਨੇ ਭਾਰੀ ਬਹੁਮਤ ਦਿੱਤਾ। ਉਹਨਾਂ ਪੰਜਾਂ ਗਰੰਟੀਆਂ ਚੋਂ ਅਸੀਂ ਚਾਰ ਗਰੰਟੀਆਂ ਅੱਜ ਪੰਜਾਬ ਦੇ ਲੋਕਾਂ ਦੀਆਂ ਲਗਭਗ ਜਾਂ ਪੂਰੀਆਂ ਹੋ ਗਈਆਂ ਜਾਂ ਉਹਨਾਂ ਤੇ ਕੰਮ ਚੱਲ ਰਿਹਾ, ਜਿਨ੍ਹਾਂ ਵਿੱਚੋਂ ਲਗਭਗ ਦੋ ਗਰੰਟੀਆਂ ਸੌ ਪਰਸੈਂਟ ਪੂਰੀਆਂ ਹੋਈਆਂ ਨੇ, ਦੋ ਦੇ ਉੱਤੇ ਕੰਮ ਜਿਹੜਾ ਉਹ ਚੱਲ ਰਿਹਾ, ਕਿਉਂਕਿ ਉਹਨਾਂ ਦੇ ਉੱਤੇ ਲੰਬਾ ਕੰਮ ਚੱਲਣਾ ਹੁੰਦਾ। ਇੱਕ ਮਿੰਟ, ਮੈਂ ਪਲੀਜ਼ let me complete. ਦੇਖੀਏ, ਉਹਦੇ 'ਚ ਇਹ ਆ ਕਿ ਤਿੰਨ ਸੌ ਯੂਨਿਟ ਮੁਫਤ ਬਿਜਲੀ ਦੇਣ ਦਾ ਸਾਡਾ ਵਾਅਦਾ ਸੀ, ਉਹ ਜਿਹੜੀ ਅਸੀਂ ਵਿਦਇਨ ਥ੍ਰੀ ਮੰਥ ਪੰਜਾਬ 'ਚ ਪੂਰੀ ਕੀਤੀ। ਸਾਡਾ ਵਾਅਦਾ ਸੀਗਾ ਕਿ ਪੰਜਾਬ ਦੇ ਸੈਨਿਕਾਂ ਨੂੰ ਜੇਕਰ ਉਸ ਪੰਜਾਬ ਲਈ ਸ਼ਹੀਦ ਹੁੰਦਾ, ਦੇਸ਼ ਲਈ ਸ਼ਹੀਦ ਹੁੰਦਾ, ਤਾਂ ਇੱਕ ਕਰੋੜ ਰੁਪਏ ਸਨਮਾਨ ਰਾਸ਼ੀ ਦੇਵਾਂਗੇ, ਉਹ ਅਸੀਂ ਪਹਿਲੇ ਸਾਲ ਪੂਰੀ ਕੀਤੀ। ਤੀਜਾ ਵਾਅਦਾ ਸੀਗਾ ਪੰਜਾਬ ਦੇ ਅੰਦਰ ਸਕੂਲ ਆਫ ਐਮੀਨੈਂਸ ਬਣਾਵਾਂਗੇ ਔਰ ਸਿੱਖਿਆ ਦੇ ਬਜਟ ਦੇ ਵਿੱਚ ਚੋਖਾ ਵਾਧਾ ਕਰਾਂਗੇ ਔਰ ਟੀਚਰ ਨੂੰ ਸਿੰਗਾਪੁਰ, ਫਿਨਲੈਂਡ, ਇਹ ਸਾਡੇ ਪਹਿਲੇ ਅਨਾਉਂਸ ਕੀਤੇ ਹੋਈ ਚੀਜ਼ਾਂ ਨੇਗੀਆਂ, ਅਸੀਂ ਭੇਜਾਂਗੇ। ਅੱਜ ਉਹ ਅਸੀਂ ਭੇਜਾਂਗੇ, ਭੇਜੇ ਨੇਗੇ ਔਰ ਸਿੱਖਿਆ ਲੈ ਕੇ ਆ ਰਹੇ ਨੇ। ਸੋ I think ਤੇ ਦੋ ਸੌ ਦੇ ਕਰੀਬ ਸਾਡੇ ਬੱਚੇ ਜਿਹੜੇ ਆਈਆਈਟੀ ਜਾਂ ਜੇਈ ਦੇ ਅੰਦਰ ਉਹਨਾਂ ਨੂੰ ਪਹਿਲੀ ਵਾਰ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਅ, ਦਾਖਲਾ ਮਿਲਿਆ। ਸਾਡਾ ਵਾਅਦਾ ਸੀਗਾ ਸਿਹਤ ਦੇ ਖੇਤਰ ਦੇ ਅੰਦਰ ਕਿ ਅਸੀਂ ਮੁਹੱਲਾ ਕਲੀਨਿਕ ਖੋਲਾਂਗੇ, ਤਾਂ ਅਸੀਂ ਮੁਹੱਲਾ ਕਲੀਨਿਕ ਜਿਹੜੇ ਨੇ ਉਹ ਪੰਜਾਬ ਦੇ ਅੰਦਰ ਖੋਲ੍ਹੇ ਨੇਗੇ ਔਰ ਟੀ ਉਹਦੇ ਅ, ਡਾਕਟਰ ਦੀ ਭਰਤੀ ਕੀਤੀ ਔਰ ਨਵੀਂ ਜਿਹੜੀ ਆ ਨਵੇਂ ਹਸਪੀਟਲ ਖੋਲ੍ਹਣ ਲਈ ਕੱਲ੍ਹ ਹੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੋ ਦਿਨ ਪਹਿਲਾਂ ਅ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਪਿੰਡ ਜਾ ਕੇ ਇੱਕ ਨਵੇਂ ਮੈਡੀਕਲ ਕਾਲਜ ਦਾ ਵੀ ਨੀਂਹ ਪੱਥਰ ਰੱਖ ਕੇ ਆਏ ਨੇ। ਸੋ ਇਹ ਪੂਰੀਆਂ ਨੇ, ਸਿਰਫ ਮਹਿਲਾਵਾਂ ਵਾਲੀ ਗਰੰਟੀ ਬਚਦੀ ਹੈ। ਬੜੇ ਖੁੱਲ੍ਹੇ ਦਿਲ ਨਾਲ ਮੈਂ ਇਸ ਗੱਲ ਨੂੰ ਸਵੀਕਾਰ ਦਾਂਗਾ। ਉਹਦੇ ਲਈ ਅਸੀਂ ਵੱਖ-ਵੱਖ ਡਿਪਾਰਟਮੈਂਟਾਂ ਤੋਂ ਸਰਵੇ ਕਰਵਾ ਰਹੇ ਹਾਂਗੇ, ਸੋਸ਼ਲ ਡਿਪਾਰਟਮੈਂਟ ਦਾ, ਇਕਨੋਮਿਕਸ ਡਿਪਾਰਟਮੈਂਟ ਦਾ, ਸਾਡੇ ਵਿੱਤ ਵਿਭਾਗ ਦਾ, ਸਾਰੇ ਕਰ ਰਹੇ ਨੇ। ਬੜੀ ਜਲਦੀ ਜਿਹੜਾ ਅਸੀਂ ਉਹ ਸਕੀਮ ਜਿਹੜੀ ਆ ਆਉਣ ਵਾਲੇ ਸਮੇਂ ਦੇ ਵਿੱਚ ਲਾਂਚ ਕਰਨ ਜਾ ਰਹੇ ਹਾਂ।